ਇੱਕ ਪਾਸੇ ਜਿੱਥੇ ਅੱਜ ਕਾਲੇ ਪਾਣੀਆਂ ਦੇ ਖਿਲਾਫ ਮੋਰਚਾ ਲਾਉਣ ਵਾਲਿਆਂ ਵੱਲੋਂ ਲੁਧਿਆਣਾ ਵਿੱਚ ਪੱਤਰਕਾਰ ਵਾਰਤਾ ਕੀਤੀ ਗਈ ਹੈ ਉੱਥੇ ਦੂਜੇ ਪਾਸੇ ਲੁਧਿਆਣਾ ਦੇ ਦਸਤੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ 43 ਸਮਾਜ ਸੇਵੀਆਂ ਦੇ ਖਿਲਾਫ ਬੋਲਦਿਆਂ ਹੋਇਆ ਕਿਹਾ ਗਿਆ ਕਿ ਬੁੱਢੇ ਨਾਲੇ ਨੂੰ ਅਸੀਂ ਲੋਕ ਕੰਦਾ ਨਹੀਂ ਕਰੇ ਸਗੋਂ ਪਿਆਰੀ ਮਾਲਕ ਕੰਦਾਕਾਰੇ ਨੇ ਜੋ ਗੋਬਰ ਸਦਾ ਬੁੱਢੇ ਨਾਲੇ ਦੇ ਵਿੱਚ ਸੁੱਟਦੇ ਨੇ ਕਾਰੋਬਾਰੀਆਂ ਨੇ ਇਹ ਵੀ ਕਿਹਾ ਕਿ ਇਹ ਬਲੈਕ ਮੀਲਰ ਨੇ ਨਾ ਕਿ ਸਮਾਜ ਸੇਵੀ ਉਹਨਾਂ ਨੇ ਕਿਹਾ ਕਿ ਡਾਈਂਗ ਯੂਨਿਟ ਵੱਲੋਂ ਆਪਣੇ सीईटीपी प्लांट ਲਗਾਏ ਗਏ ਨੇ ਜੋ ਕਰੋੜਾਂ ਰੁਪਇਆ ਅਸੀਂ ਖਰਚ ਕੀਤਾ ਉਹਨਾਂ ਇਹ ਵੀ ਕਹੇ ਕਿ ਅਸੀਂ ਲੁਧਿਆਣਾ ਦੇ ਵਿੱਚ ਹੀ ਰਹਿ ਰਹੇ ਹਾਂ ਸਾਡੇ ਬੱਚੇ ਵੀ ਇੱਥੇ ਹੀ ਰਹਿ ਰਹੇ ਨੇ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ ਕਹਿੰਦੇ ਕਿ ਜਦ ਤੱਕ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਇਸ ਵਿੱਚ ਠੁਕ ਪਾਠਾ ਹੈ ਜਿਨ੍ਹਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਕਾਰੋਬਾਰ ਨੇ ਵੀ ਕਿਹਾ ਕਿ ਸਾਡੇ ਕੋਲ ਇੱਕ ਇੱਕ ਗੱਲ ਦਾ ਸਬੂਤ ਹੈ ਗੁੱਡੀ ਨਾਲੇ ਵਿੱਚ ਗੰਦਾ ਪਾਣੀ ਅਸੀਂ ਨਹੀਂ ਪਾਰ ਰਹੇ ਅਸੀਂ ਮਸਲਾ ਹੱਲ ਕਰਨ ਤਿਆਰ ਬੈਠੇ ਹਾਂ ਕੀ ਕੰਮ ਕਰ ਰਿਹਾ ਹੈ? ਕੀ ਕੰਮ ਕਰ ਰਿਹਾ ਹੈ? ਕੀ ਕੰਮ ਕਰ ਰਿਹਾ ਹੈ? ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ ਉਹ ਬੁੱਡੇ ਨਾਲੇ 'ਚ ਨਹੀਂ ਹੈਗੀ ਲੋਹਰ ਬੁੱਡੇ ਨਾਲੇ ਦੀ ਹੈਗੀ ਆ। ਪਾਣੀ ਲੋਹਰ ਬੁੱਡੇ ਨਾਲੇ 'ਚ ਜਾਊਗਾ ਉੱਥੇ ਅੱਗੇ ਜਾ ਕੇ ਇਰੀਗੇਸ਼ਨ 'ਚ ਯੂਜ਼ ਹੋ ਸਕਦਾ। ਅਰੇ ਸਰਕਾਰ ਨੇ 36 ਕਰੋੜ ਰੁਪਏ ਦਾ ਖਰਚ ਕਰਦੇ ਹੋਏ 36 ਕਰੋੜ ਖਰਚ ਨਹੀਂ ਕੀਤਾ। ਜਿਵੇਂ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ ਸੀਪੀਸੀਬੀ ਨੇ ਆਰਡਰ ਕੱਟਦੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ ਅਸੀਂ ਜਿੱਥੇ ਪਾਣੀ ਪਾਣਾ ਸੀ ਪਾ ਰਹੇ ਆ ਸਾਡਾ ਪਾਣੀ ਅੱਗੇ ਲੋਹੇ ਬੁੱਡੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ ਸਾਡੇ ਕੋਲ ਰਿਟਨ ਪਈ ਆ ਅਸੀਂ ਉਹ ਐਨਜੀਟੀ 'ਚ ਦਿਖਾਏ ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ ਪੀਪੀਸੀਬੀ ਨਹੀਂ ਪੈਸੇ ਦੇ ਰਹੇ ਸੀ ਨਹਿਰ ਬਣਾਉਣ ਦੀ ਅੱਜ ਤੱਕ ਪੈਰ ਬਣਾਉਂਦੇ ਸੱਚੀ ਨਹੀਂ ਹੈਗੇ ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕਵੈਸਟ ਕਰਦੇ ਆ ਕਿ ਜਿਹੜੀਆਂ 36 ਕਰੋੜ ਦੀ ਨਹਿਰ ਹੈ ਇਹ ਜਲਦੀ ਤੋਂ ਜਲਦੀ ਬਣਾਈ ਜਾਵੇ ਨੋਰ ਨਾਲ ਜਿਹੜਾ ਨੋਰ ਬੁੱਢਾ ਨਾਲ ਹੈ ਇਹ ਦੁਬਾਰਾ ਰਿਵਾਈਵ ਕੀਤਾ ਜਾਵੇ ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਜੀ ਬਲੀਪੁਰ ਚ ਸਤਲੂਜ ਚ ਮਿਕਸ ਹੋ ਰਿਹਾ ਉੱਥੇ ਬੰਨ ਲਾਇਆ ਜਾਵੇ ਤੇ ਇਹ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਂਦਾ ਹੈ ਉਹਨਾਂ ਦੇ ਜਿਹੜਾ ਬੰਦ ਕਰਨ ਦੀ ਤਿਆਰੀ ਹੈ ਜਿਵੇਂ ਸਮਾਜ ਸੇਵੀਆਂ ਦਾ ਐਲਾਨ ਆ ਉਹਨੂੰ ਲੈ ਕੇ ਉਹ ਤੁਹਾਡੀ ਕੀ ਵਿਉਂਤ ਬੰਦੀ ਹੈ ਸਮਾਜ ਸੇਵੀ ਦਾ ਸਮਾਜ ਸੇਵੀ ਨਹੀਂ ਬਲੈਕ ਮੀਲਰ ਬਲੈਕ ਮੀਲਰ ਸਮਾਜ ਸੇਵੀ ਗਲਤ ਸਮਝਾ ਅੱਜ ਤੱਕ ਅੱਜ ਤੱਕ ਇੱਕ ਮਿੰਟ ਇੱਕ ਮਿੰਟ ਅੱਜ ਤੱਕ ਅੱਜ ਤੱਕ ਤਾਲਾ ਪਾਣੀ ਮੋਰਚੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨ ਤੇ 1 ਰੁਪਏ ਖਰਚ ਨਹੀਂ ਕੀਤਾ ਨਾ ਹੀ ਉਹਨਾਂ ਦੇ ਕੋਈ ਪੜੇ ਲਿਖੇ ਲੋਕ ਹੈਗੇ ਆ ਅਸੀਂ ਇਸ ਸੀ ਡੀ ਬੀ ਪਲਾਨ 250 ਕਰੋੜ ਦੇ ਬਣਾ ਚੁੱਕੇ ਆ ਆਪਣੀ ਜੇਬ ਚੋਂ 200 ਕਰੋੜ ਦੇ ਖਰਚ ਬਣਾਇਆ ਕੀਤਾ 50 ਕਿਲੋਮੀਟਰ ਸੀਵਰੇਜ ਪਾਏ ਆ ਸਾਨੂੰ ਪਤਾ ਬੁੱਢੇ ਨਾਲੇ ਨੂੰ ਕਿੱਦਾਂ ਸਾਫ਼ ਕਰਨਾ ਹੈ ਉਹਨਾਂ ਨੂੰ ਕੁਝ ਨਹੀਂ ਪਤਾ ਸਾਡੀ ਅਸੀਂ ਆਪਣੀਆਂ ਜਾਟੀਆਂ ਦੀ ਵੀ ਸੁਰੱਖਿਆ ਕਰਾਂਗੇ ਆਪਣੇ ਸੀ ਡੀ ਬੀ ਪਲਾਨ ਦੀ ਵੀ ਸੁਰੱਖਿਆ ਕਰਾਂਗੇ ਆਪਣੀ ਸੀਟੀਪੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਅਸੀਂ ਫਿਰ ਇਹ ਸਾਡਾ ਕਰਤੱਵ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ ਸਾਡਾ ਤੁਹਾਨੂੰ ਕੀ ਕਹਿਣਾ ਚਾਹੀਦਾ ਅਸੀਂ ਅਸੀਂ ਜਾਣਦੇ ਹਾਂ ਕੋਈ ਟਕਰਾਵ ਨਾ ਹੋਵੇ ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ ਜਾਨ ਸਾਹਿਬ ਤੁਸੀਂ 1 ਲੱਖ ਬੰਦੇ ਦਾ ਜ਼ਿਕਰ ਕੀਤਾ ਕਿ ਕੋਈ ਕੋਈ ਦਿੱਤਾ ਦਾ ਡੇਟ ਬਿਲਕੁਲ 3 ਜੰembre 3 ਜੰembre ਨੂੰ 3 ਜੰembre ਨੂੰ ਉਹਨਾਂ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਜੰembre ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਟ ਦਾ ਜਵਾਬ ਕੁੱਠਰ ਨਾਲ ਦੇਵਾਂਗੇ ਔਰ ਤੁਸੀਂ ਦੇਖ ਲਓ ਅੱਜ ਤਾਂ ਪ੍ਰੈਸ ਕਾਨਫਰੰਸ ਆ ਆ ਪਿਛੇਪੇਸ਼ ਕੈਮਰੇ ਮਾਰ ਕੇ ਦੇਖ ਲਓ 300 400 ਬੰਦਾ ਬੈਠਾ ਸਾਡਾ ਅਨਸਟਿਲਿਸਟ ਸਿਰਫ ਇੱਕ ਇੱਕ ਬੰਦਾ ਕਿਹਾ ਸੀ ਵੇ ਫੈਕਟਰੀ ਜੇ ਇੱਕ ਆਇਓ ਸਾਡੇ ਕੋਲ ਹੋਟਲ ਅਸੀਂ ਛੋਟਾ ਕੀਦਾ ਇੱਕ ਆਇਓ ਲੱਖਾਂ ਬੰਦਾ ਲੈ ਕੇ ਅਸੀਂ ਇਹ ਲੱਖਾਂ ਨਹੀਂ ਇਹ ਇੱਕਾ ਦੁਕਾ ਉਸ ਦਿਹਾਣਾ ਹੈ ਇਹਦੇ ਨਾਲ ਕਿਹੜੇ ਕੋਈ ਕਿਹੜੇ ਲੋਕ ਆ ਇਹਦੇ ਨਾਲ ਇਹਨੇ ਬੁੱਢੇ ਨਾਲ ਗਏ ਸਿਰਫ ਰਾਜਨੀਤੀ ਕਰ ਰਿਹਾ ਹੈ ਇਹ ਬਲੈਕਮੇਲ ਕਰ ਰਿਹਾ ਡਾਈਂਗ ਇੰਡਸਟਰੀ ਤੋਂ ਇੱਕ ਪੰਜੀਨੀ ਮਿਲਨੀ ਡਾਈਂਗ ਇੰਡਸਟਰੀ ਨੂੰ ਈਜੀ ਸਮਝਿਆ ਜਾਂਦਾ ਪਰ ਪ੍ਰਸ਼ਾਸਨ ਤੋਂ ਕੀ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਕਿਉਂਕਿ ਲਗਾਤਾਰ ਗੱਲ ਆ ਰਹੀ ਹੈ ਤੇ ਤਰੀਕ ਨੂੰ ਦੇਖੋ ਪ੍ਰਸ਼ਾਸਨ ਅੱਖਾਂ ਮੂਝ ਕੇ ਬੈਠਾ ਹੈ ਅੱਖਾਂ ਮੂਝ ਕੇ ਬੈਠਾ ਉਹਨਾਂ ਦੇ ਐਫ ਆਈ ਆਰ ਹੋਈ ਜਾਂ ਇੱਕ ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਤੁਹਾਡੇ ਮੱਦੇ ਦੱਸਿਆ ਵੀ ਅਸੀਂ ਜੀ ਉਹ ਰੈਸਲ ਕਰ ਲਈ ਹੈ ਪਰ ਉਹਦੇ ਹਲੇ ਕਾਰਵਾਈ ਨਹੀਂ ਹੋਈ ਉਹਦੇ ਦੀ ਗੱਡੀ ਆ ਨੰਬਰ ਵੀ ਟ੍ਰੇਸ ਐਫ ਆਈ ਆਰ ਦੇ ਵਿੱਚ ਪਹਿਵਾਜੀ ਪਹਿਵਾਜੀ ਇਹ ਤਾਰਾ ਪਾਣੀ ਦੇਖੋ ਗੱਲ ਇਹ ਹੈਗੀ ਐ ਸਭ ਤੋਂ ਮਾੜੀ ਗੱਲ ਤੇ ਇਹ ਹੈਗੀ ਐ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਔਰ ਇਲਜ਼ਾਮ ਜਿਹੜਾ ਬਿਨਾ ਦੇਖੇ ਬਿਨਾ ਪਰਖੇ ਇਹ ਜਿਹੜਾ ਡਾਈਂਗ ਇੰਡਸਟਰੀ ਤੇ ਲੱਗ ਗਿਆ ਉਹਨਾਂ ਨੂੰ ਇਹ ਚਾਹੀਦਾ ਸੀ ਡਾਈਂਗ ਇੰਡਸਟਰੀ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਏ ਕਿਸ ਆਦਮੀ ਨੇ ਜਿਹੜਾ ਹੈ ਦਰਿਆ ਗੰਦਾ ਕੀਤਾ ਕਿਉਂ ਹੋਇਆ ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ ਕਿਹੜੀ ਚੀਜ਼ ਜੜੀ ਵਰਤੋ ਜਾਂਦੀ ਇੰਡਸਟਰੀ ਦੇ ਵਿੱਚ ਜਿਸ ਨਾਲ ਜਾਨੀ ਨੁਕਸਾਨ ਹੁੰਦਾ ਮਨੋਂ ਨਾਲ ਇਲਜ਼ਾਮ ਇਹ ਲਗਾਇਆ ਬਈ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਹੈ ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟਪੀ ਵਾਲੇ ਨੇ ਸਾਡੇ ਜਿਹੜੇ ਡਾਈੰਗ ਇੰਡਸਟਰੀ ਦੇ ਤਿੰਨ ਸੀਟਪੀ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ बार-बार ਦੱਸ ਕੇ ਟਾਈਮ ਵੇਸਟ ਕਰਦਾ ਕੋਈ ਫਾਇਦਾ ਨਹੀਂ ਬਾਦਰਕੇ ਰੋਡ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਤਿੰਨ ਸੀਟੀਆਂ ਪੀ ਨੇ ਔਰ ਤਿੰਨੇ ਸੀਡੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ ਲੱਖਾਂ ਰੁਪਿਆ ਦਾ ਕੈਮੀਕਲ ਲੱਗਦਾ ਤਿੰਨੇ ਸੀਟੀਆਂ ਪੀ ਦਾ ਕਰੋੜ ਰੁਪਿਆ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਣੇ ਹਰ ਮਹੀਨੇ ਉਹ ਕੀ ਗੱਲ ਅਸੀਂ ਦਰਿਆ ਚ ਉਦੇ ਸੁੱਟਦੇ ਆ ਤਰਖਾ ਦਿੰਨੇ ਆ ਬੰਦੇ ਕੰਮ ਕਰਦੇ ਨੇ ਉਹਦੇ ਤੇ ਔਰ ਜਿਹੜੀ ਸਭ ਤੋਂ ਵੱਡੀ ਗੱਲ ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ ਉਹਦਾ ਲੱਖਾ ਰੁਪਿਆ ਸਲੱਜ ਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗਵਰਨਮੈਂਟ ਅਥੋਰਾਈਜ਼ ਦੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ ਉਹ ਬਿਲਾ ਸਾਫ਼ ਪਾਣੀ ਕਿਤੇ ਅਸੀਂ ਦਿੰਨੇ ਆ ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹਨਾ ਵੀ ਤੁਸੀਂ ਦੇਖੋ ਤਾਂ ਸਹੀ ਜਿਹੜੇ ਐਨ ਐ ਰੁਪਏ ਖਰਚ ਕੇ ਡਾਈ ਇੰਡਸਟਰੀ ਪਾਣੀ ਸਾਫ਼ ਕਰ ਲਈਏ ਉਹ ਝੂਠੇ ਗੱਲ ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਜਾਂਦਾ ਵੀ ਇਹ ਲੜਾਈ ਕੀਤਿਆਂ ਮਸਲੇ ਹੱਲ ਨਹੀਂ ਹੁੰਦੇ ਔਰ ਮੈਂ ਬੀਇੰਗ ਚੇਅਰਮੈਨੇ ਰਿਕੁਐਸਟ ਕਰਦਾ ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ ਰੱਖਾ ਸਦਾਣਾ ਜੀ ਨੂੰ ਅਗਰ ਕੋਈ ਉਹਨਾਂ ਨੂੰ ਸਾਡੇ ਤੋਂ ਡਾਈੰਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ ਮੈਂ ਆਪਣਾ ਨੰਬਰ ਦਿੰਦਾ ਮੇਰੇ ਨਾਲ ਚੱਲਣਾ ਮੈਂ ਉਹਨਾਂ ਨੂੰ ਦਿਖਾਣਾ ਵੇ ਦਰਿਆ ਗੰਦਾ ਕੌਣ ਕਰ ਰਿਹਾ ਹੈ ਪੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ ਹੈ ਕੌਣ ਨਹੀਂ ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਕਿੰਨੇ ਪੁਆਇੰਟ ਨੇ ਡਾਇਰੈਕਟ ਲੁਧਿਆਣੇ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ ਹੈ ਕੱਲੀ ਡੈਂਗ ਇੰਡਸਟਰੀ ਨਹੀਂ ਹੈਗੀ ਡੈਂਗ ਇੰਡਸਟਰੀ ਠੀਕ ਹੈ ਜਿਹੜੀ ਨਹੀਂ ਸੀ ਸੀਟਪੀ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਕਰਤੇ ਕੌਣ ਨੇ ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝਦੇ ਆਂ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ ਜਰੋਂ ਕੋਈ ਹੋਰ ਕਰਦਾ ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ ਮੈਂ ਚੈਲੰਜ ਨਾਲ ਇਹ ਗੱਲ ਕਹਿਣੀ ਚਾਹਨਾ ਅਗਰ ਲੁਧਿਆਣਾ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਹੈ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਿਆਂ ਉਹ ਸਾਡੇ ਕੋਲ ਆਣ ਅਸੀਂ ਉਹਨਾਂ ਦਾ ਵੈਲਕਮ ਕਰਾਂਗੇ ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ ਵੀ ਅੰਗ ਚੇਅਰਮੈਨ ਮੈਂ ਰਿਕੁਐਸਟ ਲਈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਸਾਡੇ ਕੋਲ ਆਣ ਉਹਨਾਂ ਨੂੰ ਲੈ ਕੇ ਜਾਵਾਂਗੇ ਸਿਟੀ ਪੀ ਪਲਾਂਟ ਤੇ ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ ਡਾਈੰਗ ਦਸਤੀ ਏ ਇਹ ਗੰਦਾਰੀ ਕਰਦੀ ਪਾਣੀ ਗੰਦਾ ਹੋੜ ਜਗਾ ਹੋ ਰਿਹਾ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ ਔਰ 18 ਪੁਆਇੰਟ ਜਿਹੜੇ ਹੋਰ ਨੇ ਸ਼ਹਿਰ ਦੇ ਉਹ ਜਿਹੜੇ ਨੇ ਦਰਿਆ ਦੇ ਨਾਲ ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ ਜਿਹੜੀ ਇੰਡਾਈਸਟਰੀ ਕੰਮ ਵਧੀਆ ਕਰਦੀ ਏ ਪਾਣੀ ਸਾਫ ਕਰਕੇ ਦਰਿਆਇ ਸਿੜਦੀ ਏ ਔਰ ਜਦ ਕੇ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਉਂਦੇ ਨੇ ਦੇਖ ਕੇ ਜਾਂਦੇ ਨੇ ਹਰ ਮਹੀਨੇ ਦੋ ਤਿੰਨ ਵਾਰੀ ਸੈਂਪਲ ਕਰਦੀ ਸਰਕਾਰ ਸਾਡੇ ਕੈਮਰੇ ਲੱਗੇ ਹੋਣੇ ਮੀਟਰ ਔਨਲਾਈਨ ਲੱਗੇ ਹੋਣੇ ਜਦੋਂ ਮਰਜੀ ਦੇਖ ਲਓ ਵੀ ਪਾਣੀ ਟੀਡ ਹੋ ਰਿਆ ਨਹੀਂ ਹੋ ਰਿਆ ਇੰਡੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਬਲੇਮ ਲੱਗੇ ਬਹੁਤ ਮਾੜੀ ਗੱਲ ਏ ਔਰ ਮੈਂ ਰਿਕੁਐਸਟ ਇਹ ਕੰਦੀ ਚਾਹਦਾ ਵੀ ਅਗਰ ਕੋਈ ਬੰਦੇ ਨੂੰ ਇਹ ਹੈਜੀ ਤਕਲੀਫ ਸਾਡੇ ਤੋਂ ਵੀ ਡਾਈ ਇੰਡਸਟਰੀ ਪਾੜੀ ਗੰਦਾ ਕਰਦੀ ਏ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ ਸੀਟਪੀ ਤੇ ਆਰ ਆ ਕੇ ਚੈੱਕ ਕਰਨ ਦੇਖਣ ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾੜ ਪਹਿਲਾ ਇਲਜ਼ਾਮ ਨਾਲ ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ ਚਲੋ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ ਹਾਂ ਉਹ ਤੁਹਾਡਾ ਐਕਸ਼ਨ ਪਲਾਨ ਕੀ ਆ ਉਹ ਤਾਂ 3 ਤਰੀਕ ਨੂੰ ਆ ਰਿਹਾ ਐਕਸ਼ਨ ਪਲਾਨ ਤਾਂ ਕਹਿਣਾ ਚਾਹਨਾ ਵੀ ਸਰਕਾਰ ਨੂੰ ਚਾਹੀਦਾ ਹੈ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਹੈ ਜਿਹੜੀ ਡਾਇੰਗ ਇੰਡਸਟਰੀ ਇਹਨੂੰ ਅਸੀਂ ਮਾਂ ਕਹਿੰਦੇ ਆਂ ਬੇਬੇ ਕਹਿੰਦੇ ਆਂ ਹੋਜੜੀ ਦੀ ਟੈਕਸਟਾਈਲ ਦੀ ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸੈੱਟ ਤੇ ਜਿਹੜੇ ਹੋਜੜੀ ਤੇ ਟੈਕਸਟਾਈਲ ਤੇ ਨਿਰਭਰ ਨੇ ਅਗਰ ਇਹ ਡਾਈ ਇੰਡਸਟਰੀ ਦੇ ਕੋਈ ਨੋਬਤ ਆਂਦੀ ਬੰਦ ਹੁੰਦੀ ਜਾਂ ਆ ਕੇ ਤਿੰਨ ਤਰੀਕ ਨੂੰ ਨੂੰ ਬਲੌਕ ਕਰਦੇ ਨੇ ਜਿਹਦੇ ਨਾਲ ਕੱਲੀ ਡੈਂਗ ਦਸਤੀ ਨਹੀਂ ਪੂਰੇ ਸ਼ਹਿਰ ਦੀ ਟੈਕਸਟਾਈਲ ਪੂਰੀ ਹੋ ਜੀ ਜਿਹੜੀ ਇਹ ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਿਖੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ ਸੀਪੀ ਸਾਹਿਬ ਬੁਲਾ ਲੈਣ ਅਸੀਂ ਕੋਈ ਝਗੜਾ ਨਹੀਂ ਗੰਦਾ ਚਾਹੁੰਦੇ ਉਹਨਾਂ ਨਾਲ ਨਾ ਕੋਈ ਸਾਡਾ ਵੈਰ ਹੈ ਹਰ ਬੰਦੇ ਨੂੰ ਇਖਤਿਆਰ ਚਾਹਦਾ ਪਾ ਲਈ ਅਸੀਂ ਵੀ ਚਾਹਦੇ ਆ ਪਾਣੀ ਸਾਫ਼ ਹੋਵੇ ਆਬੂ ਆਬਦੀ ਆਵੇ ਲੇਕਿਨ ਦੇਖੋ ਤਾਂ ਸਹੀ ਪਹਿਲਾ ਕਸੂਰ ਕਿਹਦਾ ਕੋਈ ਲੜਾਈ ਕਿਤੇ ਮਸਲਾ ਹੱਲੀ ਹੁੰਦਾ ਅਸੀਂ ਤਿਆਰ ਆ ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ ਸਾਨੂੰ ਗਾਈਡ ਕਰਨ ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ ਅਸੀਂ ਹੋਰ ਸੁਧਾਰ ਲਿਆਵਾਂਗੇ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਹੱਲ-ਨਾਲ ਹਲ ਕਰ ਦਿਆਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਆਂ ਅਸੀਂ ਵਪਾਰੀ ਆਦਮੀਆਂ ਅਸੀਂ ਲੰਦਦਾ ਨਹੀਂ ਜਾਂਦੇ ਅਸੀਂ ਆਪਣਾ ਵਪਾਰ ਕਰਨਾ ਹੈ ਅਸੀਂ ਉਹਨਾਂ ਨਾਲ ਬੈਠ ਕੇ ਗੱਲ ਕਰਨ ਤੋਂ ਤਿਆਰ ਆਂ ਆਗੇ ਉਹਨਾਂ ਦੀ ਤਸੱਲੀ ਕਰਾਵਾਂਗੇ ਅਗਰ ਤਸੱਲੀ ਨਾ ਹੋਈ ਫਿਰ ਜੋ ਮਰਜ਼ੀ ਅਗਲੇ 3 ਤਰੀਕ ਨੂੰ ਮਹੀਨੇ ਬਾਅਦ ਜੋ ਮਰਜ਼ੀ ਆ ਕੇ ਕਰ ਲੈਣਾ ਅਸੀਂ ਤੁਹਾਨੂੰ ਕੁਝ ਨਹੀਂ ਕਰਨਾ ਤੇ ਜਾਣ ਲਈ ਇਧਰ ਸਰਿੰਦਰ ਸੋਨੀ ਦੀ ਰਿਪੋਰਟ